ਬੋਲਦਾ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਹੋਵੋਗੇ, ਉਮੀਦ ਕਰਦੇ ਹਾਂ। ਤੇ ਅੱਜ ਜਿਹੜਾ ਹੈਗਾ ਆਪਾਂ ਨੇ ਬਣਾਉਣਾ ਹੈਗਾ ਦਲੀਆ ਜੀ ਨਮਕ ਮਿਰਚ ਵਾਲਾ ਤੜਕਾ ਲਾ ਕੇ। ਤੇ ਤੁਸੀਂ ਸਾਰੇ ਦੇਖਿਓ ਤੇ ਦੱਸਿਓ ਫਿਰ ਕਿਵੇਂ ਬਣਿਆ। ਤੇ ਦਲੀਆ ਬਣਾਉਣੇ ਹੈਗੇ ਬਹੁਤ ਹੀ ਘੱਟ ਟਾਈਮ ਦੇ ਵਿੱਚ। ਇੱਕ ਮਿੰਟ, ਆ ਛੱਡੋ ਪੁੱਤ। ਇਹ ਆਪਾਂ ਨੇ ਆ ਦੇਖ ਲਓ ਜੀ, ਪਿਆਜ਼ ਤੇ ਟਮਾਟਰ ਵਗੈਰਾ ਕੱਟ ਲਿਆ ਗਾ ਸਾਰਾ ਕੁਝ, ਠੀਕ ਹੈ ਜੀ। ਤੇ ਹੁਣ ਆਪਾਂ ਥੋੜਾ ਜਿਹਾ ਉਹ ਕਰਾਂਗੇ, ਇਹਨੂੰ ਥੋੜਾ ਜਿਹਾ ਪੁੱਤ ਉੱਪਰ ਕਰ। ਆ ਰਹੀ ਹੈ? ਇੱਕ ਮਿੰਟ, ਇੱਕ ਤਾਂ ਆਪਣੀ। ਲਓ ਜੀ, ਹੁਣ ਆਪਾਂ ਸਟਾਰਟ ਕਰ ਰਹੇ ਹਾਂਗੇ ਆਪਣਾ ਦਲੀਆ ਨਮਕ ਮਿਰਚ ਵਾਲਾ। ਤੇ ਇਹਨੂੰ ਅਟੈਚ ਕੀਤਾ ਹੋਇਆ ਨਵਨੀਤ? ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਬਸ। ਤੇ ਦੇਸੀ ਘਿਓ ਚ ਬਣਾਵਾਂਗੇ ਥੋੜਾ ਜਿਹਾ। ਹਾਂ, ਇਹ ਠੀਕ ਹੈ, ਹੁਣ ਐਨ ਠੀਕ ਹੈ। ਓਕੇ, ਤੇ ਪਹਿਲਾਂ ਆਪਾਂ ਨੇ ਪਾਉਣਾ ਜੀ ਜਿੰਨਾ ਕੁ ਪਾਉਣਾ ਹੋਵੇ ਦੇਸੀ ਘਿਓ, ਠੀਕ ਹੈ ਜੀ। ਤੇ ਨਵਨੀਤ, ਮੈਨੂੰ ਉਹ ਫੜਾ ਦੇ ਨਮਕ ਮਿਰਚ, ਤਾਂ ਮੈਂ ਹਰੀ ਪਾਉਂਗੀ ਵਿੱਚ। ਦਲੀਏ ਦੇ ਵਿੱਚ ਆਪਾਂ ਪਾਵਾਂਗੇ ਜੀ ਹਰੀ ਮਿਰਚ ਤੇ ਅਜਵਾਇਣ, ਜੀਰਾ ਕੁਛ ਵੀ ਨਹੀਂ ਪਾਉਂਦੇ, ਕਿਉਂਕਿ ਉਹ ਨਵਨੀਤ ਫਿਰ ਖਾਂਦੀ ਨਹੀਂ, ਪਾਇਆ ਹੋਇਆ ਇਹਦੇ ਵਿੱਚ, ਇਸ ਲਈ ਓਨਲੀ ਪਿਆਜ਼ ਤੇ ਟਮਾਟਰ। ਤੁਸੀਂ ਦੇਖਿਓ ਆਪਣੇ ਘਰ ਦਾ ਦਲੀਆ ਜੀ ਦਲਿਆ ਹੋਇਆ, ਤੇ ਆਪਣੀ ਮੰਮੀ ਦੇ ਕੇ ਗਏ ਸੀਗੇ ਘਰ ਦਾ ਦਲੀਆ। ਆਹ ਦੇਖੋ ਜੀ, ਆਪਾਂ ਨੇ ਦਲੀਏ ਦੇ ਵਿੱਚ ਜਿਵੇਂ ਆਹ ਉੱਤੇ ਫੂਸ ਜਿਹਾ ਆ ਗਿਆ, ਇਹਨੂੰ ਹੁਣ ਆਪਾਂ ਕੱਢ ਦੇਵਾਂਗੇ। ਬਸ ਇੰਨਾ ਕੁ ਰਹਿ ਗਿਆ ਜਿੰਨਾ ਕੁ ਬਣਾਉਣਾ। ਥੋੜੀ ਬਣਾਵਾਂਗੇ ਵੀ ਹੁਣ ਹੁਣ ਖਾਧਾ ਜਾਵੇ, ਫਿਰ ਬਾਸੀ ਜਿਹਾ ਵਧੀਆ ਨਹੀਂ ਹੁੰਦਾ। ਜਿਵੇਂ ਇਹਨੂੰ ਬਰਾਊਨ ਜਿਹੇ ਹੋ ਜਾਂਦੇ ਹੁੰਦੇ ਨੇ ਨਾ, ਇਹ ਬਰਾਊਨ ਹੋ ਚੁੱਕੇ ਨੇਗੇ ਆਪਣੇ ਪਿਆਜ਼ ਥੋੜੇ ਜਿਹੇ। ਮੈਂ ਸਿਮ ਤੇ ਕਰਤਾ ਗੈਸ। ਹੁਣ ਪਾ ਦਾਂਗੇ ਆਪਾਂ ਹਰੀ ਮਿਰਚ ਤੇ ਟਮਾਟਰ। ਜਦੋਂ ਇਹ ਭੁੱਜ ਗਏ ਵਧੀਆ ਐਨ, ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਦੇ ਵਿੱਚ ਦਲੀਆ। ਤੇ ਨਵਨੀਤ ਵੀ ਕੋਲੇ ਖੜ ਕੇ ਸਿੱਖ ਰਹੀ ਹੈ ਕਿ ਤੁਸੀਂ ਦੇਖ ਸਕਦੇ ਹੋ। ਇਹ ਆ ਦੇਖੋ, ਨਵਨੀਤ ਵੀ ਕੋਲੇ ਖੜ ਕੇ ਸਾਰਾ ਸਿੱਖਦੀ ਹੈ, ਡੇਲੀ ਸਿੱਖਦੀ ਹੈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਨੂੰ ਵੀ ਐਂ ਹੁੰਦਾ ਵੀ ਕਈ ਵਾਰੀ ਆਪਾਂ ਬਿਮਾਰ ਠਮਾਰ ਜ਼ਿਆਦਾ ਹੋਈਏ ਹਨਾ, ਬੱਚਾ ਆਪਣਾ ਕੁਝ ਕਰਕੇ ਕਰਕੇ ਤਾਂ ਖਾ ਲਵੇ। ਹਾਂ, ਆਹ ਦੇਖੋ। ਇਹ ਬਸ ਸਿੱਖ ਕੇ ਫਿਰ ਇਸ ਤੋਂ ਬਾਅਦ ਦੇ ਵਿੱਚ ਨਵਨੀਤ ਪਾਊਗੀ ਕੱਪੜੇ ਸੁੱਕਣੇ। ਵਾਸ਼ ਤਾਂ ਮਸ਼ੀਨ ਦੇ ਵਿੱਚ ਮੈਂ ਕਰਤੇ ਸੀ। ਤੇ ਕੰਮ ਇਹ ਸਾਰਾ ਕਰਾਉਂਦੀ ਹੈ ਜੀ ਨਾਲ, ਐਵੇਂ ਨਹੀਂ ਹੈਗਾ ਜੀ ਵੀ ਨਹੀਂ ਕਰਾਉਂਦੀ ਮੇਰੇ। ਮੈਨੂੰ ਕਹਿੰਦੇ ਹੁੰਦੇ ਨੇ ਧੀਆਂ ਦੇ ਸਿਰ ਤੇ ਮਾਵਾਂ ਨੂੰ ਕੋਈ ਸੋਚ ਨਹੀਂ ਹੁੰਦੀ, ਉਹੀ ਕੰਮ ਹੈ। ਹੁਣ ਨਵਨੀਤ ਦੇ ਸਿਰ ਤੇ ਮੈਨੂੰ ਸੋਚ ਬਹੁਤ ਘੱਟ ਹੁੰਦੀ ਆ। ਮਾੜਾ ਜਿਹਾ ਨਵਨੀਤ ਹਲਦੀ ਵੀ ਦੇ ਦੇ ਪੁੱਤ, ਵਿੱਚ ਹਲਦੀ ਪਾ ਦੂੰ ਥੋੜਾ ਜਿਹਾ।
ਥੋੜਾ ਜਿਹਾ ਪਹਿਲਾਂ ਨਮਕ ਇਹ ਇੰਨਾ ਕੁ ਰੱਖਾਂਗੇ, ਬਾਹਲਾ ਤਾਂ ਫਿਰ ਬਾਅਦ ਚੋਂ ਪਾ ਲਾਂਗੇ।
ਫਿਰ ਹਲਦੀ।
ਹਾਂ, ਫਿਰ ਹਲਦੀ ਪੁੱਤ।
ਫਿਰ ਉਹ।
ਹਾਂ, ਫਿਰ ਉਹ। ਤੂੰ ਖਾਈ ਚੱਲ, ਕੀ ਖਾਣੀ ਹੈ? ਮੱਠੀ। ਹੁਣ ਆਪਾਂ ਇਹ ਜਿਹੜਾ ਦਲੀਆ ਗਾ ਉਹ ਪਾ ਦਾਂਗੇ ਵਿੱਚ। ਬਸ ਫਿਰ ਇਹਦੇ ਵਿੱਚ ਵਧੀਆ ਜਿਹਾ ਖੁੱਲਾ ਜਿਹਾ ਪਾਣੀ ਪਹਿਲਾਂ ਹੀ ਪਾ ਦੋ ਵੀ ਵਧੀਆ ਚੰਗੀ ਤਰ੍ਹਾਂ ਰਿੱਝ ਜੇ, ਜਿਵੇਂ ਆਪਾਂ ਮੱਝਾਂ ਦੀ ਲੇਟੀ ਰਿਝਾਉਣੇ ਹੁੰਦੇ ਆ ਨਾ, ਇੰਨਾ ਰਿੱਝਿਆ ਹੋਇਆ ਸਵਾਦ ਲੱਗਦਾ ਹੁੰਦਾ ਗਾ।
ਬੈਟਰੀ ਡਾਊਨ ਹੋ ਗਈ।
ਲਾਈਟ ਦੀ? ਚੱਲ ਕੋਈ ਨਾ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੋ ਜਿੰਨਾ ਕੁ ਆਪਾਂ ਨੂੰ ਲੋੜ ਹੈ। ਲੋੜ ਤਾਂ ਕੀ ਹੈ ਵੀ ਐਂ ਆ ਵੀ ਓਨਾ ਕੁ ਤਾਂ ਪਵੇ ਪਾਣੀ। ਹੋਰ ਪਾਣੀ ਦੇ ਥੋੜਾ ਜਿਹਾ ਪਾ ਦਿੰਨੇ ਆ ਇੱਕ ਵਾਰੀ 'ਚ, ਫਿਰ ਬਾਰ-ਬਾਰ ਜੇ ਪਾਣੀ ਪਾਉਣੇ ਨਾ ਵਧੀਆ ਨਹੀਂ ਬਣਦਾ ਹੁੰਦਾ।
ਹੁਣ ਠੀਕ ਹੈ ਨਾ ਮੰਮਾ ਲਾਈਟ?
ਹਾਂ, ਲਓ ਜੀ, ਹੁਣ ਆਪਣੇ ਤਾਂ ਜਿਹੜਾ ਹੈਗਾ ਬਣਨਾ ਆਪਾਂ ਨੇ ਰੱਖਤਾ, ਚੰਗੀ ਤਰ੍ਹਾਂ ਇਹ ਰਿੱਝ ਜੂਗਾ, ਫੁੱਲ ਤੇ ਕਰਕੇ ਰੱਖਣਾ ਗਾ। ਚੰਗਾ ਨਵਨੀਤ?
ਠੀਕ ਹੈ।
ਪਲੇਟ ਇਹਦੇ ਉੱਤੇ ਦੇ ਦੇ ਥੋੜੀ ਜਿਹੀ, ਅੱਧਾ ਕੁ ਨੰਗਾ ਰੱਖ ਦੇ, ਅੱਧਾ ਕੁ ਫਿਰ ਬਾਹਰ ਨਹੀਂ ਨਿਕਲੂਗਾ। ਖੜ। ਲਓ ਜੀ, ਅੱਧਾ ਕੁ ਨੰਗਾ ਰੱਖਤਾ, ਫਿਰ ਬਾਹਰ ਨਹੀਂ ਨਿਕਲੂਗਾ। ਤੇ ਜਿੰਨੇ ਚਿਰ ਚ ਆਪਣਾ ਇਹ ਬਣਦਾ, ਓਨੇ ਚਿਰ ਚ ਆਪਾਂ ਮਾਂਜ ਦਿਆਂਗੇ ਭਾਂਡੇ। ਲਓ ਜੀ, ਹੁਣ ਆਪਾਂ ਆਪਣਾ ਫੋਨ ਨੂੰ
ਹਾਂਜੀ ਜੀ, ਹੁਣ ਮੈਂ ਪਾ ਰਹੀ ਹਾਂ ਕੱਪੜੇ ਸੁੱਕਣੇ। ਇਹ ਮੇਰੀ ਟੀ-ਸ਼ਰਟ ਸੀਗੀ। ਇਹ ਮੇਰੀ ਸਕੂਲ ਡਰੈਸ ਹੈਗੀ, ਕਿਉਂਕਿ ਕੱਲ ਤਾਂ ਇਹ ਵਾਲੀ ਯੂਨੀਫਾਰਮ ਪੈਣੀ ਨਹੀਂ ਹੈਗੀ ਨਾ, ਕਿਉਂਕਿ ਕੱਲ ਹੈਗੇ ਸੈਟਰਡੇ ਤੇ ਕੱਲ ਨੂੰ ਆਪਣੀ ਹਾਊਸ ਡਰੈਸ ਪਊਗੀ, ਮੀਨਸ ਵਾਈਟ ਡਰੈਸ ਜਿਹਨੂੰ ਆਪਾਂ ਕਹਿ ਦਿੰਦੇ ਆਂਗੇ। ਇਹ ਵੀ ਟੀ-ਸ਼ਰਟ ਆ ਗਈ। ਉਸ ਤੋਂ ਬਾਅਦ ਫਿਰ ਛੁੱਟੀ ਇੱਕ ਦਿਨ ਫਿਰ ਆ ਜਾਊਗਾ ਸੰਡੇ, ਫਿਰ ਉਦੋਂ ਆਪਾਂ ਛੁੱਟੀਆਂ ਦਾ ਆਨੰਦ ਲਵਾਂਗੇ ਇੱਕ ਦਿਨ ਦਾ। ਤੇ ਇਹ ਆ ਗਈ ਆਪਣੀ ਸਪੋਰਟਸ ਵਾਲੀ ਵੀ ਕਹਿ ਸਕਦੇ ਹਾਂ, ਘਰ ਵੀ ਵਿੱਚ ਪਾਉਣ ਵਾਸਤੇ ਕਹਿ ਸਕਦੇ ਆਂਗੇ। ਥੋੜੀ ਜਿਹੀ ਹਾਈਟ ਛੋਟੀ ਰਹਿ ਗਈ, ਤਾਂ ਕਰਕੇ ਮੈਨੂੰ ਜੰਪ ਕਰਨਾ ਪੈਂਦਾ, ਕਹਿੰਦਾ ਕਿ ਕੀ ਲੋੜ ਆ ਮੈਨੂੰ ਜੰਪ ਕਰਨ ਦੀ। ਇਹ ਮੰਮਾ ਦੀ ਚੁੰਨੀ ਹੈਗੀ।
ਬਸ ਹੁਣ ਆਪਣੇ ਥੋੜੇ ਜਿਹੇ ਹੀ ਰਹਿ ਗਏ ਨੇ ਕੱਪੜੇ। ਆਪਾਂ ਨੇ ਪਹਿਲੇ ਵੀਡੀਓ ਮੈਂਨੇ ਸਟਾਪ ਕਰਤੀ ਸੀ ਕਿਉਂਕਿ ਜ਼ਿਆਦਾ ਲੰਬੀ ਵੀਡੀਓ ਵੀ ਤੁਸੀਂ ਦੇਖਦੇ ਨਹੀਂ ਹੈਗੇ।
ਆਏ ਹਾਏ, ਜ਼ਿਆਦਾ ਲੰਬੀ ਵੀਡੀਓ ਵੀ ਤੁਸੀਂ ਦੇਖਦੇ ਨਹੀਂ ਹੈਗੇ, ਸੱਚੀ ਗੱਲ ਆ ਬਈ, ਹਨਾ? ਨਵਨੀਤ ਦੀ ਕੋਈ ਵੀਡੀਓ ਹੀ ਨਹੀਂ ਦੇਖਦਾ, ਹਨਾ ਨਵਨੀਤ?
ਹੋਰ ਕੀ। ਤੇ ਇਹ ਹੁਣ ਆਪਾਂ ਨੇ ਆਪਣੇ ਸਾਰੇ ਕੱਪੜੇ ਪਾ ਦਿੱਤੇ ਨੇ ਸੁੱਕਣੇ। ਧਾਰ ਛੋਟੀ ਹੋਣ ਕਰਕੇ ਆਪਾਂ ਇੱਕ ਦੂਸਰੇ ਦੇ ਉੱਤੇ ਹੀ ਪਾ ਦਿੰਦੇ ਹੁੰਦੇ ਆਂਗੇ।
ਹਾਂ ਭਾਈ, ਸਾਡੀ ਤਾਰ ਛੋਟੀ ਆ।
ਵੈਸੇ ਜਿਸ ਦਿਨ ਛੁੱਟੀ ਹੁੰਦੀ ਹੈ, ਸੰਡੇ ਹੁੰਦੀ ਹੈਗੀ, ਉਸ ਦਿਨ ਅਸੀਂ ਕੋਠੇ ਤੇ ਰੈਕ ਲਿਆਇਆ ਹੋਇਆ, ਉਹਦੇ ਉੱਤੇ ਪਾ ਦਿੰਦੇ ਆਂਗੇ ਕੱਪੜੇ ਸਟੈਂਡ ਤੇ।
ਉਸ ਦਿਨ ਆਪਾਂ ਕੋਠੇ ਤੇ ਪਾ ਦਿੰਦੇ, ਸਟੈਂਡ ਤੇ ਪਾ ਦਿੰਦੇ ਹੁੰਦੇ ਆ। ਆਏ।
ਤੇ ਹੁਣ ਆਪਾਂ ਨੇ, ਤੁਸੀਂ ਦੇਖ ਸਕਦੇ ਹੋ, ਸਾਰੇ ਕੱਪੜੇ ਸੁੱਕਣੇ ਪਾ ਦਿੱਤੇ ਹੋਣਗੇ।
ਮੇਰੇ ਤੇ ਦਿਖਾ ਦੇ ਵੀ ਮੰਮੀ ਭਾਂਡੇ ਧੋ ਰਹੀ ਆ।
ਤੇ ਮੰਮਾ ਧੋ ਰਹੇ ਨੇ ਭਾਂਡੇ। ਮੰਮਾ ਧੋ ਰਹੇ ਸੀਗੇ ਭਾਂਡੇ।
ਹੋਰ ਧੋ ਲਏ, ਬਸ ਥੋੜੇ ਜਿਹੇ ਰਹਿ ਗਏ ਆ। ਉਧਰ ਡੋਲ ਕੇ ਆਈ ਪੁੱਤ ਮਾੜਾ ਜਿਹਾ।
ਤੇ ਇੱਧਰ ਆਪਣੀ ਇਹ ਵੀ ਖਿਚੜੀ ਬਣਾ, ਬਸ ਥੋੜਾ ਜਿਹਾ ਟਾਈਮ ਰਹਿੰਦਾ ਕਿ ਤਿਆਰ ਹੋਣ ਵਾਲੀ ਹੈਗੀ ਵੀ ਬਣ ਕੇ।
ਫੋਨ ਨਾ ਡੇਗ ਦੀ, ਇਹੋ ਜਿਹੀ ਕਿਤੇ ਆਪਣੀ ਖਿਚੜੀ ਬਣ ਜੇ, ਦਲੀਆ।
ਜੋ ਵੀ।
ਖਿਚੜੀ ਨਹੀਂ ਹੈਗੀ। ਆ ਰੱਖਿਆ। ਰੱਖ ਦੋ ਪੁੱਤ। ਐ ਤਾਂ ਬਈ ਮੇਰੀ ਕੁੜੀ ਬਹੁਤ ਵਧੀਆ ਹੈਗੀ ਵਿਚਾਰੀ, ਮਾੜਾ ਵੀ ਨੀ ਕਿਹਾ ਜਾਂਦਾ ਔਲਾਦ ਨੂੰ, ਵਿਚਾਰੀ ਕਰਾ ਦਿੰਦੀ ਹੈਗੀ ਕੰਮ ਤਕਰੀਬਨ। ਜਿੱਦਣ ਮੈਂ ਬਿਮਾਰ ਹੁੰਦੀ ਹਾਂ ਉਦੋਂ ਤਾਂ ਜ਼ਿਆਦਾ ਹੀ ਕਰਾ ਦਿੰਦੀ ਆ। ਆਏ ਹੁਣ ਕੱਪੜੇ ਸੁੱਕਣੇ ਪਾਏ ਨੇ। ਹੁਣ ਅੱਜ ਇਹ ਦੇਖਿਓ ਰੋਟੀ ਵੀ ਨਹੀਂ ਖਾਂਦੀ ਹੈਗੀ। ਇਹਨੂੰ ਪਤਾ ਵੀ ਦਲੀਆ ਬਣਿਆ, ਮੰਮੀ ਬਿਮਾਰ ਹੈ, ਵੀ ਚੱਲ ਵੀ ਮੈਂ ਵੀ ਦਲੀਆ ਹੀ ਖਾ ਲੂੰਗੀ ਨੂਣ ਮਿਰਚ ਵਾਲਾ। ਦੇਖਿਓ, ਬਾਹਲੀ ਸਿਆਣੀ ਆ ਇਹ।
ਤੇ ਹੁਣ ਬਸ ਥੋੜਾ ਜਿਹਾ ਹੀ ਟਾਈਮ ਲੱਗੂਗਾ ਬਣਨ ਨੂੰ, ਹਨਾ ਮੰਮੀ?
ਹਾਂ, ਬਸ ਥੋੜਾ ਜਿਹਾ ਟਾਈਮ ਲੱਗੂ ਹੁਣ ਤਾਂ।
ਤੁਸੀਂ ਦੇਖ ਸਕਦੇ ਹੋ ਇਹ ਨਰਮ ਹੋ ਰਹੀ ਹੈਗੀ।
ਡੋਲ ਨਾ ਦੇਈਂ ਧਿਆਨ ਨਾਲ, ਕੜਛੀ ਫੇਰੀ। ਤੈਨੂੰ ਪਤਾ ਨਵਨੀਤ, ਅੱਜ ਮੈਨੂੰ ਜਵਾਕਾਂ ਨੇ ਕਹਾਣੀਆਂ ਸੁਣਾਈਆਂ।
ਅੱਛਾ।
ਹੈ?
ਕਿਹਨੇ?
ਫਸਟ ਕਲਾਸ ਵਾਲਿਆਂ ਨੇ ਆਪ ਸੁਣਾਈਆਂ ਅੱਜ ਮੈਨੂੰ। ਹੁਣ ਮੈਂ ਨਹੀਂ ਸੁਣਾਉਂਦੀ ਉਹਨਾਂ ਨੂੰ ਜਾ ਕੇ, ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਤੁਸੀਂ ਸੁਣਾਓ ਮੈਨੂੰ।
ਹਾਂ।
ਹੋਰ।
ਵਧੀਆ।
ਅੱਧੇ ਤਾਂ ਆਪਦੇ ਕੋਲੋਂ ਬਣਾ ਬਣਾ ਸਿੱਟੀ ਜਾਂਦੇ ਨੇ ਜਵਾਕ।
ਹਾਂ।
ਆਪਦੇ ਕੋਲੋਂ ਹੀ ਬਣਾਉਂਦੇ।
ਹਾਂਜੀ ਮੰਮਾ।
ਗਿਫਟ ਦੀ ਵੀਡੀਓ ਪਾਈ ਆ।
ਹਾਂਜੀ।
ਕੱਲ ਬਣਾਈ ਨਹੀਂ ਸੀ ਪਰਸੋਂ?
ਹਾਂ।
ਗਿਫਟ ਖੋਲਿਆ ਸੀ ਸਕੂਲ ਵਾਲਾ।
ਹਾਂ।
ਪੁੱਛੇ ਸਾਰਿਆਂ ਨੂੰ, ਕਹੀ ਕਿ ਕਿਵੇਂ ਲੱਗਿਆ, ਸਾਰੇ ਜਣੇ ਦੱਸੋ।
ਹਾਂਜੀ ਜੀ, ਤੁਸੀਂ
ਖੁਸ਼ੀ ਬਹੁਤ ਹੁੰਦੀ ਹੈ ਬਈ ਹਨਾ, ਆਪਾਂ ਨੂੰ ਕਿਸੇ ਵੀ ਚੀਜ਼ ਦੀ ਜਦੋਂ ਮਿਲਦੀ ਆ, ਉਹ ਵੀ ਗਿਫਟ ਦੇ ਤੌਰ ਤੇ ਜਦੋਂ ਚੀਜ਼ ਮਿਲੇ ਫਿਰ ਜ਼ਿਆਦਾ ਖੁਸ਼ੀ ਹੁੰਦੀ ਹੈ।
ਤੁਸੀਂ ਦੱਸਿਆ ਹੀ ਨਹੀਂ ਹੈਗਾ ਕਮੈਂਟਾਂ ਦੇ ਵਿੱਚ ਕਿ ਉਹ ਤੁਹਾਨੂੰ ਗਿਫਟ ਕਿੱਦਾਂ ਦਾ ਲੱਗਿਆ। ਤੁਸੀਂ ਇਸ ਵਾਰ ਜ਼ਰੂਰ ਦੱਸਿਓ ਕਿ ਸਾਡਾ ਗਿਫਟ ਤੇ ਇਹ ਬਲੌਗ ਤੁਹਾਨੂੰ ਕਿਵੇਂ ਲੱਗਿਆ।
ਹਾਂ।
ਸਾਡੀ ਦਲੀਆ ਬਣਾਉਂਦੇ ਦਾ ਹਨਾ, ਨੂਨ ਮਿਰਚ ਵਾਲਾ ਦਲੀਆ।
ਹਾਂ। ਸਟਾਪ ਕਰ ਦੇ ਬਸ, ਕੱਲ ਨੂੰ ਪਾ ਦਾਂਗੇ।
ਤੇ ਹੁਣ ਜਦੋਂ ਤੱਕ ਮੰਮਾ ਕੀ ਕਹਿੰਦੇ ਨੇ ਉਹ ਦਲੀਆ ਬਣਾਉਂਦੇ ਸੀ ਨੂਨ ਮਿਰਚ ਵਾਲਾ, ਤਾਂ ਉਦੋਂ ਤੱਕ ਮੈਂ ਤੇਹਾਂ ਮਾਰਤੀਆਂ ਸੀਗੀਆਂ ਕੱਪੜੇ ਦੀਆਂ ਤੇ ਬਸ ਉਹਨਾਂ ਥੋੜੀ ਜਿਹੀਆਂ ਹੀ ਰਹਿ ਗਈਆਂ ਤੇ ਹਾਂ ਫਿਰ ਵੀ ਮੈਂ ਮਾਰ ਦਿੰਦੀ ਹਾਂ। ਇਹ ਮੇਰੇ ਬਰਥਡੇ ਵਾਲੀ ਟੀ-ਸ਼ਰਟ ਆ ਗਈ, ਇਹ ਮੈਂ ਆਪਦੇ ਬਰਥਡੇ ਤੇ ਲੈ ਕੇ ਆਈ ਸੀ ਪਾਂਡਾ ਦੀ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਹਾਂ ਤਾਂ ਤੁਹਾਡੀ ਸਾਰਿਆਂ ਦੀ ਦੀਵਾਲੀ ਕਿਵੇਂ ਗਈ? ਜੇ ਤੁਸੀਂ ਮੇਰੀ ਦੀਵਾਲੀ ਪੁੱਛੋ ਤਾਂ ਮੇਰੀ ਤਾਂ ਵਧੀਆ ਗਈ, ਉਸ ਤੋਂ ਵੀ ਵਧੀਆ, ਬਹੁਤ ਵਧੀਆ ਗਈ। ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਕਿ ਤੁਹਾਡੇ ਸਾਰਿਆਂ ਦੀ ਦੀਵਾਲੀ ਕਿਵੇਂ ਗਈ।
ਕੱਪੜੇ ਤਾਂ ਮਾਰਦੀ ਹਾਂ।
ਹੁਣ ਤਾਂ ਸਾਰਿਆਂ ਤੋਂ ਵੱਧ ਮੇਰੇ ਕੱਪੜੇ ਹੋ ਗਏ ਤੇ ਇਹ ਬਸ ਮੰਮਾ ਦਾ ਹੋ ਗਿਆ ਤੇ ਪਾਪਾ।
ਦੇਖ ਲੈ ਨਵਨੀਤ, ਹਜੇ ਤੱਕ ਪੈਰ ਨਹੀਂ ਦੁਖਣੇ ਹਟੇ ਮੇਰੇ ਤੋਂ। ਚੱਲ ਵਧੀਆ ਤੈਅ ਮਾਰ ਦੇ ਪੁੱਤ ਕੱਪੜਿਆਂ ਦੀ। ਹੋਰ।
ਤੇ ਆਪਾਂ ਨੇ ਹੁਣ ਸਾਰੇ ਕੱਪੜੇ ਦੀ ਤੈਹਾਂ ਮਾਰਤੀਆਂ ਨੇ, ਬਸ ਹੁਣ ਇਹਨਾਂ ਨੂੰ ਸੰਭਲਣਾ ਹੈਗਾ।
ਹੋਰ ਸਾਂਭ ਦਾਂਗੇ ਫਿਰ।
ਇਹ ਜਿਹੜੇ ਇੱਧਰ ਉੱਧਰ ਹੁੰਦੇ ਨੇ ਤਾਂ ਕਰਕੇ ਇਹ ਕੱਪੜੇ ਹੀ ਪਏ ਰਹਿੰਦੇ ਨੇ ਸਾਡੇ। ਦੇਖੋ, ਇਹ ਸੀਗੇ ਜੀ ਆਪਣੇ ਕੱਪੜੇ, ਇਹ ਆਪਾਂ ਨੇ ਹੁਣ ਮਾਰਤੇ ਸੀਗੇ ਤੈਅ ਤੇ ਹੁਣ ਆਪਣੀ ਸ਼ਾਇਦ ਦਲੀਆ ਬਣ ਕੇ ਸ਼ਾਇਦ ਤਿਆਰ ਹੋ ਗਿਆ ਹੋਊਗਾ। ਆਪਾਂ ਹੁਣ ਦੇਖਣ ਜਾ ਰਹੇ ਹਾਂ ਕਿ ਦਲੀਆ ਕੀ ਬਣ ਗਿਆ ਹੋਊਗਾ ਕਿ ਨਾ। ਚਲੋ, ਦਲੀਆ ਵੀ ਹੁਣ ਬਸ ਬਣਨ ਵਾਲਾ ਗਾ।
ਬਸ ਜੀ ਬਣ ਗਿਆ ਦਲੀਆ, ਦੇਖੋ ਕਿੰਨਾ ਪਤਲਾ ਬਣਿਆ ਗਾ, ਨਾਲੇ ਕਿੰਨਾ ਵਧੀਆ। ਦੇਖ ਸਕਦੇ ਹੋਗੇ ਤੁਸੀਂ, ਦੇਖੋ ਦਲੀਆ ਬਣਿਆ। ਬਿਮਾਰਾਂ ਦਾ ਖਾਣਾ ਹੈਗਾ ਇਹ ਓਦਾਂ ਤਾਂ, ਪਰ ਸ਼ਹਿਰ ਦੇ ਵਿੱਚ ਜੀ ਲੋਕ ਖਾਣੇ ਦੇ ਆਪਦੀ ਰੋਟੀ ਦੇ ਵਿੱਚ ਦਲੀਆ ਬਣਾਉਂਦੇ ਨੇਗੇ। ਇਹ ਆਪਾਂ ਹਜੇ ਮੇਰੇ ਜਿਵੇਂ ਆਪਾਂ ਪਿੰਡਾਂ ਵਾਲੇ ਤਾਂ ਹਜੇ ਊਂ ਕਹਿ ਦਿੰਦੇ ਨੇ ਕੀ ਆ ਬਿਮਾਰਾਂ ਵਾਲਾ ਖਾਣਾ ਬਣਾ ਲਿਆ ਤੁਸੀਂ ਨੇ, ਪਰ ਸ਼ਹਿਰ 'ਚ ਨਹੀਂ ਕਹਿੰਦੇ, ਸ਼ਹਿਰ 'ਚ ਤਾਂ ਖਾਂਦੇ ਨੇਗੇ।
ਤਾਂ ਬਣ ਗਿਆ, ਚਲੋ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਪਰਮਾਤਮਾ ਠੀਕ ਕਰੀਂ ਸਾਨੂੰ। ਹੋਰ ਨਵਨੀਤ ਤਾਂ ਹੁਣ ਐ ਕਹਿ ਰਹੀ ਸੀ, ਚੱਲ ਨਵਨੀਤ ਦੀ ਗੱਲ ਦੱਸ ਦਿੰਦੀ ਹਾਂ। ਨਵਨੀਤ ਕਹਿੰਦੀ, ਮੰਮੀ ਮੈਂ ਨਾ ਇੱਕ ਬਲੌਗ ਬਣਾਉਂਗੀ ਸੰਡੇ ਵਾਲੇ ਦਿਨ, ਸਾਰਾ ਸਾਰਾ ਕੁਝ ਮੈਂ ਕਰੂੰਗੀ ਉਹਦੇ ਵਿੱਚ, ਕੰਮ ਧੰਦੇ ਆਪਦੇ। ਮੈਂ ਕਿਹਾ ਚੰਗਾ ਫਿਰ ਮੈਂ ਲੁਕ ਜਾਊਂਗੀ। ਮੈਂ ਕਿਹਾ ਲੁਕ ਕੇ ਜਾਊਂਗੀ। ਕਹਿੰਦੀ ਹਾਂ ਤੂੰ ਲੁਕ ਜਾਈਂ ਵੀ ਤੂੰ ਵਿੱਚ ਨਾ ਆਈਂ ਬਲੌਗ ਦੇ, ਸਾਰਾ ਕੰਮ ਮੈਂ ਕਰੂੰਗੀ। ਮੈਂ ਕਿਹਾ ਚੰਗਾ ਕਰ ਲਈ, ਮੈਂ ਲੁਕ ਜੂ। ਹੁਣ ਮੈਨੂੰ ਐ ਕਹਿ ਕੇ ਗਈ ਆ, ਦੇਖ ਲਓ। ਨਿਆਣਿਆਂ ਨੂੰ ਹੁੰਦਾ ਹੀ ਆ। ਚਲੋ ਬਣ ਗਿਆ ਸੀ, ਬਸ ਬੰਦ ਕਰ ਦਿੰਦੀ ਹਾਂ ਹੁਣ ਤਾਂ। ਚਲੋ ਜੀ, ਧੰਨਵਾਦ ਜੀ। ਬਸ ਅੱਜ ਦਾ ਬਲੌਗ ਸਾਡਾ ਇੰਨਾ ਕੁ ਕੰਮ ਹੁੰਦਾ ਹੈਗਾ ਜ਼ਿਆਦੇ ਸਾਡੇ। ਖੜ ਜਾ ਇੱਕ ਮਿੰਟ। ਹਾਂ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਸ ਸਾਡੇ ਇੰਨਾ ਕੁ ਕੰਮ ਹੁੰਦਾ, ਜਿਵੇਂ ਖਾਣਾ ਪੀਣਾ ਬਣਾ ਲਿਆ, ਕੋਈ ਜ਼ਿਆਦਾ ਵੱਡਾ ਘਰ ਤਾਂ ਹੈ ਨਹੀਂ ਜਿਵੇਂ ਬਾਹਲਾ ਸਾਫ ਸਫਾਈਆਂ ਦਾ ਹੁੰਦਾ ਗਾ। ਕੁਛ ਊਂ ਹੁਣ ਬਿਮਾਰ ਜੇ ਹੋਣ ਕਰਕੇ ਕੰਮ ਵੀ ਘੱਟ ਹੀ ਬਣਦਾ ਗਾ, ਤੇ ਬਸ ਐਂ ਹੁੰਦਾ ਵੀ ਖਾਣ ਪੀਣ ਹੀ ਬਣ ਜੇ, ਉਹੀ ਬਹੁਤ ਹੈਗਾ। ਹੁਣ ਤਾਂ ਸਕੂਲੋਂ ਆ ਕੇ ਤੇ ਦਿਨ ਵੀ ਬਹੁਤ ਛੋਟੇ ਹੋ ਗਏ ਨੇ, ਫਿਰ ਇਹਨੂੰ ਵੀ ਛੱਡ ਕੇ ਆਉਣਾ ਹੁੰਦਾ ਗਾ, ਲੈ ਕੇ ਵੀ ਆਉਣਾ ਹੁੰਦਾ ਗਾ, ਫਿਰ ਗੇਮ ਲਾ ਲਓ। ਤੇ ਬਸ ਇਹੀ ਬੇਨਤੀ ਹੁੰਦੀ ਹੈਗੀ ਹਨਾ ਪੁੱਤ ਵੀ ਸਾਰੇ ਜਾਣੇ ਦੇਖ ਲਿਆ ਕਰੋ ਸਾਡੀ ਛੋਟੀ ਜਿਹੀ ਬਲੌਗ ਨੂੰ, ਮੇਰੇ ਪੁੱਤ ਦੇ ਨੂੰ। ਵੀ ਮੇਰਾ ਪੁੱਤ ਨੇ ਕੰਮ ਕਰਿਆ, ਇਹਦਾ ਭਾਂਡੇ ਚੱਕ ਕੇ ਨੀਚੇ ਉੱਪਰ ਲੈ ਕੇ ਆਈ ਆ ਤੇ ਕੱਪੜੇ ਸੁੱਕਣੇ ਪਾਏ ਨੇ, ਨਾਲ ਖੜ ਕੇ ਆਪਦਾ ਦਲੀਆ ਦੇਖਿਆ ਵੀ ਕਿਵੇਂ ਬਣਾਉਂਦੀ ਆ ਮੰਮੀ। ਕੱਪੜਿਆਂ ਦੀਆਂ ਤਹਿਆਂ ਮਾਰੀਆਂ ਨੇ, ਕੱਪੜੇ ਨੀਚੋਂ ਚੱਕ ਕੇ ਉੱਪਰ ਲੈ ਕੇ ਆਈ ਆ। ਹਾਂ।
ਧੰਨਵਾਦ ਜੀ।
ਧੰਨਵਾਦ।
ਵੀਡੀਓ ਨੂੰ ਪੂਰਾ ਦੇਖਿਆ ਕਰੋ।
ਹਾਂ, ਇੰਨੀ ਵੱਡੀ ਤਾਂ ਅਗਲਾ ਕਹੂਗਾ ਵੀਡੀਓ ਪਾ ਦਿੰਦੇ ਹੋ ਤੁਸੀਂ, ਪੂਰੀ ਕਿੱਥੋਂ ਦੇਖੀਏ? ਆਪਾਂ ਤੇਜ਼ ਕਰਕੇ ਪਾ ਦਾਂਗੇ, ਹਨਾ, ਘਟਾ ਦਾਂਗੇ, ਤੇਜ਼ ਕਰਕੇ ਪਾ ਦਾਂਗੇ।